ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਦਦੇਹਰ ਸਾਹਿਬ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਸਰਹਾਲੀ ਕਲਾਂ, ਵੱਡੀ ਸਰਹਾਲੀ ਤੋਂ ਜਿਹੜੀ ਦੋਸਤੋ ਤਕਰੀਬਨ ਦੋ ਤਿੰਨ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਆ ਪਿੰਡ ਦਦੇਹਰ ਸਾਹਿਬ ਦੀ। ਪਨਗੋਟਾ ਪਿੰਡ ਬਿਲਕੁਲ ਲਾਗੇ ਆ, ਠੀਕ ਹੈ ਜੀ। ਤੇ ਕੋਟਦਾਤਾ, ਰੱਤਾ ਗੁੱਦਾ, ਇਹ ਪਿੰਡ ਜਿਹੜੇ ਦੋਸਤੋ ਥੋੜ੍ਹੀ ਥੋੜ੍ਹੀ ਦੂਰੀ ਤੇ ਹੈਗੇ ਆ। ਤੇ ਤੁਸੀਂ ਖਾਸ ਵਿਜ਼ਿਟ ਜਿਹੜੀ ਹੈਗੀ ਆ ਪਿੰਡ ਦਦੇਹਰ ਸਾਹਿਬ ਕਰਨੀ ਆ। ਵੀਰ ਸੁਖਵਿੰਦਰ ਓਨਰ ਨੇ, ਮਾਲਕ ਨੇ। ਵੀਰ ਸੁਖਵਿੰਦਰ ਦੇ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਅੱਜ ਦੋਸਤੋ ਉੱਨੀ April ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਦੁਪਹਿਰ ਦੇ ਦੋ ਕੁ ਵਜੇ ਦਾ ਜਿਹੜਾ ਸਮਾਂ ਹੈਗਾ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਪਸ਼ੂ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਬਿਲਕੁਲ ਸਾਹੀਵਾਲ ਅੰਗ ਦੇ ਵਿੱਚ ਜਿਹੜੀ ਵੈੜ ਹੋਵੇਗੀ, ਗੱਬਣ ਚੈੱਕ ਪਾਸ ਆ, ਨਾਲ ਦੁੱਧ ਮਿਲਕਿੰਗ ਤੇ ਵੀ ਆ, ਪੂਰੀ ਗੱਲਬਾਤ ਕਰ ਲਾਂਗੇ। ਦੋ ਹੋਰ ਵੈੜਾਂ ਤੁਹਾਨੂੰ ਦਿਖਾ ਦਾਂਗੇ, ਕ੍ਰੋਸ ਅੰਗ ਦੇ ਵਿੱਚ ਨੇ। ਗਰਮੀ ਨੂੰ ਅੱਗੇ ਵੇਖਦੇ ਹੋਏ ਦੋਸਤੋ, ਗਰਮੀ ਦਾ ਪੱਖ ਵੇਖਦੇ ਹੋਏ ਜਿਹੜੀਆਂ ਕ੍ਰੋਸ ਅੰਗ ਦੇ ਵਿੱਚ ਵਹਿੜਾਂ ਤੁਸੀਂ ਖਰੀਦ ਸਕਦੇ ਹੋ। ਰੇਟ ਭਾਅ ਪੜਤਾ ਪੁੱਛ ਲਾਂਗੇ, ਪੂਰੀ ਗੱਲਬਾਤ ਕਰਦੇ ਹਾਂ ਵੀਰ ਸੁਖਵਿੰਦਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੁਖਵਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਭਰਾ?
ਹਾਂਜੀ, ਠੀਕ ਠਾਕ ਜੀ।
ਤੇ ਸੁਖਵਿੰਦਰ ਵੀਰੇ, ਇਹ ਪਸ਼ੂ ਵਪਾਰ ਦਾ ਕੰਮ ਹੀ ਆ ਜਾਂ ਘਰੇਲੂ ਪਸ਼ੂ ਹੀ ਆ?
ਨਹੀਂ, ਘਰੇਲੂ ਪਸ਼ੂ ਹੈ ਜੀ।
ਘਰੇਲੂ ਹੀ ਆ, ਠੀਕ ਆ।
ਹਾਂਜੀ।
ਤੇ ਪਸ਼ੂ ਤਿੰਨ ਵਿਕਾਊ ਆ?
ਹਾਂਜੀ, ਤਿੰਨ ਜੀ।
ਤਿੰਨੇ ਵਹਿੜਾਂ ਹਨਾ ਜੀ।
ਹਾਂਜੀ।
ਤੇ ਕਰੀਏ ਸਟਾਰਟ ਪਹਿਲੇ ਨੰਬਰ ਤੋਂ, ਸਾਹੀਵਾਲ ਜਿਹੜੀ ਹੈ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖ ਰਹੇ ਹਾਂ ਵੀਰ।
ਹਾਂਜੀ।
ਆ ਜਾਓ ਮਾੜਾ ਲਾਗੇ ਜੀ।
ਹਾਂਜੀ।
ਤੇ ਇਹਦੀ ਕੀ ਡਿਟੇਲ ਆ ਵੀਰੇ?
ਇਹਦੀ ਡਿਟੇਲ ਵੀਰੇ, ਦੂਜਾ ਸੂਏ ਦੀ ਹੁਣ ਗੱਭਣ ਮਾਏ, ਦੋ ਮਹੀਨੇ ਦੇ ਚੈੱਕ ਪਾਸ, ਗਰੰਟੀ ਆਪਣੀ, ਤੇ ਬਾਰਾਂ ਕਿਲੋ ਵੀਰ ਜੀ ਇਹਦੇ ਥੱਲੇ ਦੁੱਧ ਤਿਆਰ ਐ ਟਾਈਮ।
ਹਾਂਜੀ। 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 ਬਾਰਾਂ ਕਿਲੋ।
ਹਾਂ, ਦੋ ਮਹੀਨਿਆਂ ਦੀ ਚੈੱਕ ਪਾਸ, ਫੈਟ ਇਹਦੀ ਆਉਂਦੀ ਜਿਹੜੀ ਪੰਜ ਜ਼ੀਰੋ ਦੇ ਲੱਗ।
ਠੀਕ ਹੈ ਜੀ। ਅੱਗੇ ਦੂਜੇ ਸੂਬੇ ਲਈ ਗੱਭਣ?
ਹਾਂ, ਦੂਜੇ ਸੂਏ ਲਈ ਗੱਭਣ।
ਠੀਕ ਹੈ ਜੀ। ਪੰਜ ਇੱਕ ਫੈਟ ਆਉਂਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਬਾਰਾਂ ਕਿਲੋ ਹਾਜ਼ਰ ਤਿਆਰ।
ਹਾਜ਼ਰ ਹਾਜ਼ਰ, ਹਾਂਜੀ। ਥਣ ਵੇਖੋ, ਬਹੁਤ ਵਧੀਆ ਲੱਗਾ।
ਠੀਕ ਆ।
ਹਾਂਜੀ।
ਤੇ ਦੋ ਮਹੀਨੇ ਦੇ ਚੈੱਕ ਵੀਰ ਸੁਖਵਿੰਦਰ, ਕਿੰਨੇ ਕੁ ਦਿਨ ਹੋ ਗਏ ਚੈੱਕ ਕਰਾਈ ਨੂੰ?
ਚੈੱਕ ਕਰਾਈ ਨੂੰ ਵੀਰੇ ਦੋ ਚਾਰ ਦਿਨ ਹੀ ਹੋਏ ਹਲੇ।
ਦੋ ਚਾਰ ਦਿਨ ਹੋਏ ਆ।
ਹਾਂਜੀ ਹਾਂਜੀ।
ਠੀਕ ਆ। ਆਹ ਵੇਖੋ ਦੋਸਤੋ ਥਣ, ਠੀਕ ਆ।
ਚੈੱਕ।
ਤੇ ਬਾਰਾਂ ਕਿਲੋ ਦੀ ਵੀਰਾਂ ਦਾ ਵੀ ਚਵਾਈ ਆ, ਕੋਈ ਵੀਰ ਆਪਦੀ ਘਰ ਵਿਜ਼ਿਟ ਕਰਕੇ ਤਸੱਲੀ ਕਰ ਸਕਦਾ।
ਹਾਂਜੀ ਹਾਂਜੀ।
ਤੇ ਦੋ ਮਹੀਨੇ ਦੀ ਜਿਹੜੀ ਗੱਭਣ ਚੈੱਕ ਪਾਸ ਆ, ਠੀਕ ਆ। ਤੇ ਫੈਟ ਬਹੁਤ ਵਧੀਆ ਹੈਗੀ ਦੋਸਤੋ ਵੀ ਪੰਜ ਇੱਕ ਜਿਹੜੀ ਫੈਟ ਆ, ਠੀਕ ਆ। ਦੁੱਧ ਸੰਘਣਾ ਹੁੰਦਾ, ਬਿਲਕੁਲ ਮੱਝਾਂ ਦੇ ਬਰਾਬਰ ਦੁੱਧ ਹੁੰਦਾ, ਠੀਕ ਆ।
ਸਾਹੀਵਾਲ ਕਰਾਓ ਸਿਆਣਾ।
ਸਾਹੀਵਾਲ ਕ੍ਰੋਸ ਵਿੱਚ ਆ, ਠੀਕ ਆ। ਤੇ ਬੱਚਾ ਇਹਦੇ ਥੱਲੇ ਤੇ ਨਹੀਂ ਹੈਗਾ ਜੀ ਕੋਈ?
ਨਹੀਂ ਜੀ, ਬੱਚਾ ਨਹੀਂ।
ਮਤਲਬ ਕਿ ਪਹਾੜੇ ਝਾੜ ਤੇ ਇਸੇ ਤਰ੍ਹਾਂ ਮਿਲਦੀ।
ਹਾਂਜੀ ਹਾਂਜੀ।
ਠੀਕ ਹੈ। ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਪੈਂਦੀ ਕਿ ਨਹੀਂ?
ਨਹੀਂ ਪਾਉਣਾ ਪੈਂਦਾ ਜੀ।
ਪਾਉਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ, ਫਾਇਦਾ ਹੀ ਆ ਉਹਦਾ ਵੀਰੇ ਪਾਉਣ ਦਾ।
ਵਹਿੜਾਂ ਵਿੱਚ ਆਪਾਂ ਮੋਸਟਲੀ ਪਾ ਹੀ ਲੈਂਦੇ ਆ। ਬਿਲਕੁਲ ਬਿਲਕੁਲ ਜੀ। ਕੋਈ ਮੱਖੀ ਮੱਛਰ ਸੌ ਤਰ੍ਹਾਂ ਗੱਲਬਾਤ।
ਹਾਂਜੀ ਹਾਂਜੀ ਹਾਂਜੀ
ਤੇ ਸੁਖਵਿੰਦਰ ਵੀਰੇ, ਇਹਨੂੰ ਖੋਲ ਕੇ ਦਿਖਾਈਏ।
ਹਾਂਜੀ।
ਆਹ ਲਓ ਜੀ, ਸਾਹੀਵਾਲ ਜਿਹੜਾ ਦੋਸਤੋ ਕ੍ਰੋਸ ਅੰਗ ਵਹਿੜ ਆ, ਠੀਕ ਆ। ਤੇ ਪਹਿਲੇ ਸੂਬੇ ਦੇ ਵਿੱਚ ਹੁਣ ਚੱਲਦੀ ਹੈ ਤੇ ਦੂਜੇ ਸੂਬੇ ਲਈ ਜਿਹੜੀ ਅੱਗੇ ਗੱਭਣ ਆ। ਤੇ ਚੈੱਕ ਵੀਰ ਉਹਨਾਂ ਕਰਵਾਈ ਆ। ਬਾਕੀ ਕੋਈ ਵੀਰ ਜਦੋਂ ਖਰੀਦਣ ਆਵੇ ਘਰੇ ਤੇ ਤੁਸੀਂ ਆਪਦੀ ਆ ਚੈੱਕ ਜਿਹੜੀ ਆ ਤਸੱਲੀ ਆ ਉਹ ਤੁਸੀਂ ਆਪਣੇ ਹੱਥੀਂ ਵੀ ਕਰਵਾ ਸਕਦੇ ਹੋ। ਡਾਕਟਰ ਸਾਹਿਬ ਆਪਣਾ ਜਿਹੜਾ ਦੋਸਤੋ ਤੁਸੀਂ ਨਾਲ ਲੈ ਕੇ ਆ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਥਣ ਲੇਵਾ ਜਿਹੜਾ ਦੋਸਤੋ ਬਹੁਤ ਸਾਫ਼ ਆ, ਪਸ਼ੂ ਥੋੜ੍ਹਾ ਜਿਹਾ ਕਾਲਾ ਪੈਂਦਾ, ਘਰੋਂ ਬਹੁਤ ਘੱਟ ਕੱਢੇ ਹੁੰਦੇ ਆ ਤਾਂ ਕਰਕੇ। ਤੇ ਲਾਲ ਰੰਗ ਆ, ਬਿਲਕੁਲ ਗੁੜ ਵਰਗਾ ਰੰਗ ਆਪਾਂ ਕਹਾਂਗੇ, ਲਾਲ ਰੰਗ ਦੇ ਵਿੱਚ ਸਾਹੀਵਾਲ ਕ੍ਰੋਸ ਅੰਗ ਆ। ਤੇ ਬਾਰਾਂ ਕਿਲੋ ਦੀ ਜਿਹੜਾ ਮੇਰਾ ਵੀਰ ਕੋਈ ਵੀ ਆਵੇ, ਭੈਣ ਭਰਾ ਕੋਈ ਵੀ ਚਵਾਈ ਆ, ਤੁਸੀਂ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ। ਥਣ ਥੁਣ ਦੀ ਜਿਹੜੀ ਸ਼ੇਪ ਆ ਸੋਹਣੀ ਆ, ਹਵਾਨਾ ਸੋਹਣਾ ਵਿਖਾਉਂਦੀ ਆ, ਬਿਲਕੁਲ ਪੱਧਰ ਲੇਵਾ। ਤੇ ਆਹ ਦੇਖੋ ਜੀ, ਮਾੜਾ ਤੋਰ ਦੇ ਵੀਰੇ ਨੂੰ ਲੈ ਆਓ ਵੀਰ, ਲੈ ਆਓ।
ਵਧੀਆ ਨਹੀਂ ਨਾ ਕਦੀ ਕਰੋ।
ਲਓ ਵੀ ਭਰਾਵੋ, ਠੀਕ ਆ, ਥਣ ਲੇਵੇ ਦੀ ਬਹੁਤ ਸਫਾਈ ਆ ਤੇ ਦੁੱਧ ਬਾਰਾਂ ਕਿਲੋ ਦੇ ਨਾਲ ਹੀ ਗੱਭਣ ਆ, ਠੀਕ ਆ। ਤੇ ਸੁਖਵਿੰਦਰ ਵੀਰੇ ਆ ਜਾਓ ਸਾਹਮਣੇ।
ਹਾਂਜੀ,
ਕਿੰਨਾ ਕੁ ਵੀਰੇ ਮੁੱਲ ਭਾਅ ਪੜਤਾ ਕੀ ਕਰਦਾ?
ਇਹਦਾ ਮੁੱਲ ਵੀਰੇ ਪੰਤਾਲੀ ਹਜ਼ਾਰ ਰੁਪਈਆ।
ਪੰਤਾਲੀ ਆ।
ਹਾਂਜੀ,
ਇਹ ਲੈ ਦੇ ਲਈਏ ਵੀਰੇ ਜਾਂ ਵਿੱਚੋਂ ਹੋ ਜੂ ਵਿੱਚੋਂ ਮਾਨਤਨ?
ਤਰਤਾਲੀ ਦੀ ਦੇ ਦਾਂਗੇ ਵੀਰੇ।
ਹਾਂ ਨਾ ਤਰਤਾਲੀ ਹੁੰਦੀ ਆ।
ਹਾਂਜੀ, ਦੇ ਦਾਂ।
ਤੇ ਬਾਰਾਂ ਕਿਲੋ ਬਲਕਿ ਕੋਈ ਭੈਣ ਭਰਾ ਆਵੇ ਆਪਦੀ ਤਸੱਲੀ ਕਰੇ, ਠੀਕ ਆ।
ਹਾਂਜੀ, ਤਸੱਲੀ ਕਰ ਸਕਦਾ।
ਭੂਰ ਛੱਟਾ ਕਿਸੇ ਥਣ 'ਚ ਕੋਈ ਐਨ ਵਧੀਆ ਫਸਟ ਕਲਾਸ ਆ ਜੀ, ਠੀਕ ਆ।
ਹਾਂਜੀ, ਨਾ ਨਾ ਜੀ। ਹਾਂਜੀ ਹਾਂਜੀ,
ਚੰਗੀ ਚਵਾਈ ਆ ਵੀਰ ਕਹਿੰਦਾ ਦੋਸਤੋ। ਬਾਕੀ ਅੱਜ ਇਸ ਵੀਰ ਨੇ ਪੈਸੇ ਖਰਚ ਕਰਨੇ ਆ, ਪੰਤਾਲੀ ਹਜ਼ਾਰ ਡਿਮਾਂਡ ਆ ਤੇ ਤਰਤਾਲੀ, ਤਰਤਾਲੀ ਦੀ ਕੀ ਜਾਂ ਬਿਆਲੀ ਦੀ?
ਤਰਤਾਲੀ ਦੀ ਦੇ ਦਾਂਗੇ ਵੀਰੇ।
ਤਰਤਾਲੀ ਦੀ, ਠੀਕ ਆ। ਤਰਤਾਲੀ ਹਜ਼ਾਰ ਦੀ ਜਿਹੜੀ ਆ ਦੋਸਤੋ ਲੈ ਦੇ ਹੋ ਜਾਏਗੀ, ਠੀਕ ਆ। ਵੈੜ ਤੁਸੀਂ ਵੇਖੋਗੇ ਤੇ ਦੂਜੇ ਸੂਬੇ ਲਈ ਗੱਭਣ, ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ, ਹਰ ਪਾਸੇ ਤੁਹਾਨੂੰ ਦਿਖਾਇਆ। ਇੱਕ ਵਾਰੀ ਤੁਸੀਂ ਆਹ ਥਣ ਫੇਰ ਦੇਖੋ ਜੀ, ਉਲਟ ਬਹਿਣੀ ਵਾਲੇ ਪਾਸੇ ਤੋਂ ਆਹ ਦੇਖੋ ਜੀ, ਸ਼ੇਪ ਆਕਾਰ ਥਣਾਂ ਦਾ ਬਿਲਕੁਲ ਵੇਖੋ ਤਸੱਲੀ ਦੇ ਨਾਲ, ਠੀਕ ਹੈ। ਬਿਲਕੁਲ ਜਿਹੜਾ ਮੁੱਠੀ ਵਾਲਾ ਥਣ ਹੈ ਭਰਾਵੋ, ਆਹ ਵੇਖੋ, ਠੀਕ ਹੈ। ਥਣ ਥੁਣ ਦੀ ਸ਼ੇਪ ਬਹੁਤ ਸੋਹਣੀ ਹੈ ਤੇ ਜਰੂਰ ਸੰਪਰਕ ਕਰਿਓ। ਇੱਕ ਅਗਲੇ ਦੂਜੇ ਨੰਬਰ ਤੇ ਵੀਰ ਸੁਖਵਿੰਦਰ, ਇਸ ਦੀ ਕੀ ਡਿਟੇਲ ਹੈ ਵੀਰ?
ਇਹ ਵੀਰੇ ਪਹਿਲਾ ਸੂਆ ਦੋਂਦੇ ਮੂੰਹ ਇਹ ਨਾ, ਸੌਰੀ, ਇਹਦੇ ਮਤਲਬ ਕੰਨੀਆਂ ਖੜੀਆਂ ਵਾ, ਕੰਨੀਆਂ ਖੜੀਆਂ, ਪਹਿਲਾ ਸੂਆ ਵਾ, ਪੰਦਰਾਂ ਤੋਂ ਪਲੱਸ ਚੱਲਣ ਡਈ ਬਾਈ, ਛਿੱਗੀ ਕਹਿ ਲਓ।
ਮੂੰਹੋਂ ਦੋ ਦੰਦ, ਕੰਨੀਆਂ ਖੜੀਆਂ। ਹਾਂਜੀ, ਮਤਲਬ ਕਿ ਵੈਸੇ ਛਿੱਗੀ ਕਹਿ ਲਈਏ ਆਪਾਂ, ਛਿੱਗੀ ਕੰਨੀ ਵਾਲੇ ਬਰਾਬਰ ਨਹੀਂ ਕੀਤੀ ਵਾਲੇ।
ਹਾਂਜੀ ਹਾਂਜੀ ਹਾਂਜੀ,
ਤੇ ਸੂਆ ਪਹਿਲੇ ਸੂਈ ਸੀ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਪਹਿਲਾ ਪਹਿਲਾ ਵੀਰੇ। ਇਹਨੂੰ ਦੋ ਤਰੀਕ ਦੀ ਸੂਈ ਵੀਰੇ, ਬੱਚਾ ਮਰ ਗਿਆ, ਆਪਣੇ ਤੋਂ ਵੀਡੀਓ ਪਈ ਆ।
ਦੋ ਅਪ੍ਰੈਲ ਦੀ ਬੱਚੇ ਮਰੇ ਦੀ ਵੀਡੀਓ ਹੈਗੀ ਹੈ, ਠੀਕ ਆ।
ਹਾਂਜੀ ਹਾਂਜੀ, ਮਰੇ ਦੀ ਵੀਡੀਓ ਹੈਗੀ। ਹਾਂਜੀ ਹਾਂਜੀ, ਇਹਦੇ ਥੱਲੇ ਵੀਰ ਜੀ ਪੰਦਰਾਂ ਤੋਂ ਸੋਲਾਂ ਹੀ ਹੋਊਗਾ।
ਤੇ ਹਾਜ਼ਰ ਕਿੰਨਾ ਹੁਣ ਦੁੱਧ ਦੇ ਥੱਲੇ? ਪੰਦਰਾਂ ਸੋਲਾਂ, ਤੇ ਦਿਨ ਵੀ ਸੋਲਾਂ ਸਤਾਰਾਂ ਹੀ ਹੋ ਗਏ।
ਹਾਂਜੀ ਹਾਂਜੀ, ਸੋਲਾਂ ਸਤਾਰਾਂ। ਦੂਜੀ ਗੱਲ ਵੀਰੇ, ਇਹਨੂੰ ਨੱਥ ਮਾਰੀ ਆ, ਇਹਨਾਂ ਵਾ ਕਿ ਕੋਈ ਮਤਲਬ ਭਾਵੇਂ ਨੱਥ ਤੋਂ ਫੜ ਕੇ ਬੰਨ ਕੇ ਚੋਲੇ, ਭਾਵੇਂ ਫੜ ਕੇ ਥੋੜੀ ਜਿਹੀ ਗਾਂ ਗਰਮ ਆ, ਝੂਠ ਨਹੀਂ ਮਾਰਨਾ।
ਹਾਂਜੀ,
ਤੇ ਚਵਾਈ ਇੱਕ ਨੰਬਰ, ਕੋਈ ਲੱਤ ਛੱਡ ਨਹੀਂ ਕਰਦੀ, ਭਾਵੇਂ ਜਨਾਨੀ ਚੋਲੇ ਭਾਵੇਂ ਬੰਦਾ ਚੋਲੇ, ਮਾੜੀ ਜਿਹੀ ਨੱਥ ਨੂੰ ਫੜਨਾ ਪੈਂਦਾ ਜੀ।
ਠੀਕ ਆ, ਠੀਕ ਆ। ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਥੋੜ੍ਹਾ ਜਿਹਾ ਵੀਰ ਨੇ ਇਹ ਵੀ ਗੱਲ ਦੱਸਤੀ ਹੈ ਵੀ ਜਿਵੇਂ ਥੋੜ੍ਹਾ ਜਿਹਾ ਪਸ਼ੂ ਗਰਮ ਸੁਭਾਅ ਦਾ ਹੁੰਦਾ, ਉਸ ਸੁਭਾਅ ਦੇ ਵਿੱਚ ਆ ਵੀ ਥੋੜ੍ਹਾ ਨੱਥ ਤਾਂ ਮਾਰੀ ਆ ਵੀ ਕੋਈ ਅੱਗੇ ਵੀਰ ਖੜ੍ਹ ਜੇ, ਪਹਾੜਾ ਬੰਡਾ ਪਾ ਕੇ ਨੱਥ ਫੜ ਲੇ, ਨੱਥ ਫੜ ਕੇ ਜਸਟ ਅੱਗੇ ਖੜ੍ਹਨਾ, ਪਹਾੜਾ ਬੰਡਾ ਚਾਟ ਤੇ ਤੁਸੀਂ ਜਿਹੜੀ ਚੁਆਈ ਕਰ ਸਕਦੇ। ਕੋਈ ਭੈਣ ਜਿਹੜੀ ਭੈਣ ਚੁਆਈ ਕਰ ਲੇ, ਲੇਡੀਜ਼, ਕੋਈ ਜੈਂਟਸ ਵੀਰ ਬੜੇ ਆਰਾਮ ਨਾਲ ਚੁਆਈ ਕਰ ਸਕਦੇ ਜੇ।
ਹਾਂਜੀ, ਕੋਈ ਚੱਕਰ ਨਹੀਂ, ਲੱਤ ਨਾ ਮਾਰੂਗੀ।
ਤੇ ਦੁੱਧ ਥੱਲੇ ਖੁੱਲ੍ਹਾ ਪੰਦਰਾਂ ਸੋਲਾਂ ਹਾਜ਼ਰ ਆ।
ਹਾਂਜੀ ਹਾਂਜੀ
ਤੇ ਦੋ ਅਪ੍ਰੈਲ ਤੋਂ ਜੇਕਰ ਦੇਖੀਏ ਤਾਂ ਪੰਦਰਾਂ ਸੋਲਾਂ ਕੁ ਦਿਨ ਹੀ ਹੋ ਗਏ ਆ, ਠੀਕ ਆ।
ਹਾਂਜੀ
ਆਜੋ ਆਪਾਂ ਥਣ ਤੁਹਾਨੂੰ ਦਿਖਾ ਦਈਏ ਜੀ।
ਹਾਂਜੀ ਹਾਂਜੀ।
ਆਹ ਦੇਖੋ ਜੀ, ਲਓ ਵੀ ਭਰਾਵੋ, ਬਿਲਕੁਲ ਮੁੱਠੀ ਵਾਲਾ ਥਣ ਆ, ਠੀਕ ਆ ਜੀ। ਤੇ ਵੇਖੋ ਸ਼ੇਪ ਆਕਾਰ ਵੇਖੋ ਤੁਸੀਂ ਥਣ ਦਾ, ਤੇ ਚਵਾਈ ਜਿਹੜੀ ਆ ਇਹੋ ਜਿਹੇ ਪਸ਼ੂ ਦੀ ਨਾਰਮਲੀ ਆਪਾਂ ਗੱਲ ਕਰ ਲੈਂਦੇ ਆ ਵੀ ਜੇਕਰ ਥਣ ਬਹੁਤ ਵਧੀਆ ਤੇ ਚਵਾਈ ਸੋਹਣੀ ਪਸ਼ੂ ਕਰਾ ਦਿੰਦਾ। ਸੁਖਵਿੰਦਰ ਵੀਰੇ, ਕੋਈ ਭੂਰ ਛੱਟਾ ਇਹਦੇ ਥਣਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ?
ਬਿਲਕੁਲ ਓਕੇ ਆ ਵੀਰੇ, ਮੋਟੀ ਧਾਰ।
ਬਿਲਕੁਲ ਮੋਟੀ ਧਾਰ ਹੈ ਨਾ।
ਹਾਂਜੀ।
ਤੇ ਇਹਦਾ ਇੱਕ ਵੀਰੇ ਡਿਮਾਂਡ ਦੱਸ ਦੇ ਵੀ ਲੈ ਦੇ ਕੀ ਹੈ।
ਇਹਦਾ ਲੈ ਦੇ ਵੀਰੇ ਤਰਤਾਲੀ ਹਜ਼ਾਰ ਰੁਪਈਆ।
ਤਰਤਾਲੀ ਹਾਂ ਨਾਲ ਹੀ ਹੈ ਜਾਂ ਵਿੱਚੋਂ ਕੋਈ ਹੁੰਦੀ ਹੈ ਵਿੱਚੋਂ ਮਾਨਤਾ ਵੀ ਕੋਈ ਭੈਣ ਭਰਾ ਦੂਰੋਂ ਨੇੜੇ ਆਉਂਦਾ ਵੀ?
ਹਾਂਜੀ। ਕਰ ਦਾਂਗੇ ਵੀਰੇ ਮਾਨਤਾ। ਦੂਰੋਂ ਚਾਲੀ ਦੀ ਦੇ ਦਾਂਗੇ ਵੀਰੇ, ਚਾਲੀ ਦੇ।
ਚਾਲੀ ਦੀ, ਠੀਕ ਆ।
ਹਾਂਜੀ,
ਤੇ ਬਾਕੀ ਆਪਦੀ ਤਸੱਲੀ ਕੋਈ ਮਤਲਬ ਕਿ ਇੱਥੇ ਕਰ ਸਕਦਾ, ਨਾਲੇ ਪਤਾ ਲੱਗ ਜੂਗਾ ਵੀ ਇਹ ਕੋਈ ਹਰਕਤ ਉਵੇਂ ਦੀ ਪਹਿਲੀ ਗੱਲ ਤਾਂ ਨਹੀਂ ਕਰਦੀ ਹੋਊਗੀ।
ਕਰ ਸਕਦਾ। ਹਾਂਜੀ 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 ਹਾਂਜੀ। ਨਹੀਂ ਨਹੀਂ ਭਾਈ, ਆਵੇ ਜਿਹੜਾ ਵੀ ਆਵੇ, ਰੋਟੀ ਪਾਣੀ ਮੰਜਾ ਬਿਸਤਰਾ ਦਾ ਰਾਤ ਰਵੇ ਆਪਣੇ ਕੋਲੇ, ਕੋਈ ਚੱਕਰ ਨਹੀਂ।
ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਬਾਕੀ ਜਿਹੜਾ ਫਿਕਸ ਜਿਹਾ ਆਰਡਰ ਆ ਭਰਾਵੋ, ਠੀਕ ਆ, ਤੇ ਸ਼ਾਮਾਂ ਤੱਕ ਬਣ ਜਾਂਦੀ ਹੈ।
ਸ਼ਾਮਾਂ ਤਾਈਂ ਬਣ ਜਾਂਦੀ ਬਹੁਤ ਸੋਹਣੀ।
ਤੇ ਸਮਾਂ ਤੁਸੀਂ ਬੇਸ਼ੱਕ ਇੱਕ ਵਾਰ ਫਿਰ ਰਿਪੀਟ ਕਰ ਦੇਣਾ ਵੀ ਦੋ ਕੁ ਵਜੇ ਦਾ ਦੁਪਹਿਰ ਦਾ ਸਮਾਂ ਹੈ ਹੁਣ, ਠੀਕ ਆ। ਤੇ ਸੁਬਾਹ ਬਾਈ ਸੁਖਵਿੰਦਰ ਵੀਰੇ ਕਿੰਨੇ ਕੁ ਵਜੇ ਚਵਾਈ ਕਰੀ ਹੈ?
ਸਾਢੇ ਸੱਤ ਵਜੇ ਜੀ।
ਸਾਢੇ ਕੁ ਸੱਤ ਵਜੇ ਭਰਾਵੋ ਚਵਾਈ ਹੋਈ ਹੈ।
ਹਾਂਜੀ
ਆਹ ਵੇਖੋ ਪੂਰਾ ਸਰੀਰਕ ਬਣਤਰ, ਪੂਰਾ ਸਰੀਰਕ ਢਾਂਚਾ ਤੁਸੀਂ ਵੈੜ ਦਾ, ਕੱਦ ਕਾਠੀ ਸੋਹਣਾ ਵੈੜ ਦਾ, ਠੀਕ ਆ। ਹਜੇ ਪਹਿਲਣ ਸੂਈ ਆ ਤੇ ਬਿਲਕੁਲ ਤਾਜ਼ੀ ਮੰਨੋ ਤੁਸੀਂ, ਕਿਉਂਕਿ ਪੰਦਰਾਂ ਸੋਲਾਂ ਦਿਨ ਆ। ਬਾਕੀ ਬੱਚਾ ਵੈਰੀਫਾਈ ਕਰਨਾ ਤੁਸੀਂ ਫੋਟੋਆਂ ਵੀਡੀਓ ਆਪਣੀ ਵੇਖ ਸਕਦੇ ਹੋ।
ਹਾਂਜੀ, ਵੀਡੀਓ ਹੈਗੀ ਆਪਣੇ ਕੋਲ ਜੀ।
ਬੱਚਾ ਮਰ ਗਿਆ ਸੀਗਾ, ਦੋ ਅਪ੍ਰੈਲ ਦੀ ਸੂਈ ਆ, ਠੀਕ ਆ, ਬੱਚਾ ਸੀ।
ਬੱਚਾ ਹੈਗਾ ਆਪਣੇ।
ਤੇ ਸੁਖਵਿੰਦਰ ਵੀਰ ਖੋਲ ਲਓ, ਤੋਰ ਲਈਏ ਇਹਨੂੰ ਵੀ।
ਹਾਂਜੀ।
ਬਾਕੀ ਕੱਦ ਕਾਠੀ ਜਿਹੜਾ ਕਿਸਾਨ ਵੀਰੋ ਵੱਡੇ ਕੱਦ ਕਾਠ ਦੇ ਵਿੱਚ ਆ, ਵੈੜ ਇੱਕੋ ਰੰਗ ਆ, ਬਲੈਕ ਵੈੜ ਆ, ਠੀਕ ਆ ਜੀ, ਕਾਲੇ ਰੰਗ ਦੇ ਵਿੱਚ ਵੈੜ ਆ। ਤੇ ਹਵਾਨਾ ਸੋਹਣਾ ਵਿਖਾਉਂਦੀ ਆ, ਬਿਲਕੁਲ ਚੌਰਸ ਲੇਵਾ, ਠੀਕ ਆ। ਥਣ ਲੇਵਾ ਬਹੁਤ ਵਧੀਆ ਚੰਗਾ ਸਫਾਈ ਦਾ ਲੱਗਾ। ਬਾਕੀ ਥੋੜ੍ਹਾ ਪਸ਼ੂ ਆ ਘਰੇਲੂ ਨੇ, ਘਰੋਂ ਕੱਢੇ ਕੁੱਢੇ ਬਹੁਤ ਘੱਟ ਨੇ, ਤਾਂ ਕਰਕੇ ਮਾੜੇ ਕਾਹਲੇ ਪੈਂਦੇ ਆ, ਭੱਜਦੇ ਆ। ਬਾਕੀ ਤੁਸੀਂ ਵੇਖੋਗੇ ਫਿਕਸ ਆਰਡਰ ਆ, ਕੰਪੈਕਟ ਜਿਹਾ ਆਰਡਰ ਰਹੇਗਾ, ਠੀਕ ਆ। ਤੇ ਥਣ ਥੁਣ ਜਿਹੜਾ ਬਿਲਕੁਲ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਜਿਹੜਾ ਦੋਸਤੋ ਥਣ ਲੱਗਾ ਬੈਠ ਦੇ, ਇਹ ਤੁਸੀਂ ਬੇਸ਼ੱਕ ਆ ਬਿਲਕੁਲ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਠੀਕ ਆ। ਤੇ ਹਾਂਜੀ ਵੀਰ ਜੀ, ਤੋਰ ਲਈਏ।
ਠੀਕ ਆ। ਅੱਛਾ ਸੁਖਵਿੰਦਰ ਵੀਰੇ, ਇਹਦਾ ਲੈਣ ਦੇਣ ਦੱਸਤਾ ਵੀ ਚਾਲੀ ਹਜ਼ਾਰ ਦੀ ਹਾਂ ਨਾ ਹੈ, ਹਨਾ?
ਹਾਂਜੀ ਹਾਂਜੀ
ਬਿਆਲੀ ਤਰਤਾਲੀ ਹਜ਼ਾਰ ਮੁੱਲ ਆ, ਠੀਕ ਆ।
ਹਾਂਜੀ।
ਆ ਲਓ ਵੀ ਭਰਾਵੋ, ਚਾਲੀ ਹਜ਼ਾਰ ਦੀ ਹਾਂ ਨਾ ਹੈ, ਮੁੱਲ ਬਿਆਲੀ ਕਰਾ ਲਓ, ਤਰਤਾਲੀ ਵੀਰਾਂ ਦਾ ਕਰਾ ਲਓ, ਠੀਕ ਆ, ਚਾਹੇ ਪੰਤਾਲੀ ਕਰ ਲਈਏ ਡਿਮਾਂਡ, ਤੇ ਹਾਂ ਨਾ ਜਿਹੜੀ ਚਾਲੀ ਹਜ਼ਾਰ ਆ। ਵੈੜ ਲੰਮਾ ਸਮਾਂ ਦੁੱਧ ਚਵਾ ਦੂਗੀ। ਇਹ ਤਾਂ ਨੋਰਮਲ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਨੌ ਨੌ ਦਸ ਦਸ ਸਾਲ ਸਾਲ ਵੀ ਜਿਹੜਾ ਪਸ਼ੂ ਦੁੱਧ ਚਵਾ ਦਿੰਦਾ। ਤੇ ਬਾਕੀ ਨਾ ਠੀਕ ਆ ਜੀ, ਤੇ ਥਣ ਦੀ ਕੁਆਲਿਟੀ ਸੋਹਣੀ ਮੈਂ ਤੁਹਾਨੂੰ ਹਰ ਪਾਸਿਓਂ ਦਿਖਾਤੀ ਆ। ਜ਼ਰੂਰ ਤੁਸੀਂ ਕਾਲ ਵੀਰ ਦੇ ਨੰਬਰਾਂ 'ਤੇ ਕਰ ਸਕਦੇ ਹੋ। ਅਗਲੀ ਵੈੜ ਵੀਰੇ ਆ ਗਈ ਆਪਣੇ ਕੋਲ ਵੀਰ ਸੁਖਵਿੰਦਰ, ਇਹਦੀ ਕੀ ਡਿਟੇਲ ਆ?
ਇਹ ਵੀ ਪਹਿਲਾ ਸੂਆ ਵੀਰੇ, ਦੋਂਦੀ ਮੂੰਹ, ਦੋ ਦੰਦ, ਹਾਂਜੀ।
ਦੋ ਦੰਦ ਹੈ ਜੀ? ਠੀਕ ਆ, ਕ੍ਰੋਸਿੰਗ ਆ ਗਿਆ ਵੀਰ।
ਕਰਾਓ ਸੰਗ ਦੇ ਵਿੱਚ, ਇਹ ਬਹੁਤ ਠੰਡੀ ਗਾਂ।
ਠੀਕ ਹੈ ਜੀ। ਤੇ ਇਹਨੂੰ ਸਮਾਂ?
ਹਾਂਜੀ। ਇਹ ਮਹੀਨਾ ਕਿਲੋ ਡੇਢ ਕਿਲੋ ਆ ਵੱਛੀ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ
ਆਹ ਦੇਖੋ ਜੀ, ਆਹ ਵੱਛੀ ਆ, ਫੀਮੇਲ ਕਾਫ ਆ।
ਹਾਂਜੀ।
ਇਸ ਤੀਜੇ ਨੰਬਰ ਵਾਲੀ ਵੈੜ ਦੇ ਥੱਲੇ ਮੂੰਹੋਂ ਦੋਂਦੀ ਵੈੜ ਆ, ਠੀਕ ਹੈ ਜੀ, ਦੋ ਦੰਦ ਆ। ਤੇ ਮਹੀਨਾ ਕੁ ਸਮਾਂ ਤੁਸੀਂ ਮੰਨ ਲਓ, ਕਿਉਂਕਿ ਵੱਛੀ ਵੀ ਆ, ਕੱਦ ਕਾਠੀ ਦੀ ਸੋਹਣੀ ਆ, ਤੇ ਬਾਕੀ ਲੱਗਦਾ ਸਮਾਂ ਵੀ ਤਕਰੀਬਨ ਇੰਨਾ ਕੁ ਆ ਵੀ ਮਹੀਨਾ ਹੋ ਗਿਆ ਹੋਵੇ, ਠੀਕ ਆ। ਬਾਕੀ ਤੁਸੀਂ ਆਪੋ ਆਪਣੀ ਵੀਰ ਦੀ ਸਮਝ ਆ ਕਿਸੇ ਦੀ, ਕੋਈ ਪੰਜ ਸੱਤ ਦਿਨ ਉੱਪਰ ਮੰਨ ਲਓ, ਠੀਕ ਆ, ਉਹ ਗੱਲ ਵੱਖਰੀ ਹੈ। ਤੇ ਹੁਣ ਵੀਰ ਮੌਜੂਦਾ ਜੇਕਰ ਆਪਾਂ ਗੱਲ ਕਰੀਏ ਵੀ ਥੱਲੇ ਇਹਦੇ ਕੀ ਕੁਛ ਹੈਗਾ ਦੁੱਧ?
ਤੇਰਾਂ ਲੀਟਰ ਇਸ ਵੇਲੇ ਤਿਆਰ ਆ ਵੀਰ ਜੀ ਦੇ ਥੱਲੇ।
ਬਿਲਕੁਲ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਤੁਹਾਨੂੰ ਪਤਾ ਹੁਣ ਇਹਨਾਂ ਦਿਨਾਂ 'ਚ ਪੱਠੇ ਹੈ ਨਹੀਂਗੇ, ਤੂੜੀ ਚੱਲਣ ਡਈ ਆ।
ਹਾਂਜੀ, ਤੇ ਤੇਰਾਂ ਕਿੱਲੋ ਜਿਹੜਾ ਵੀਰੋ ਬਿਲਕੁਲ ਜਿਹੜਾ ਮੌਜੂਦ ਹੈਗਾ, ਜਿਹੜਾ ਤੁਹਾਨੂੰ ਥੱਲਿਓਂ ਮਿਲ ਜਾਣਾ, ਜਿਹੜੀ ਤੁਸੀਂ ਚੁਵਾਈ ਕਰਨੀ ਆ, ਉਹ ਤੇਰਾਂ ਕਿੱਲੋ ਆ। ਵੇਣ ਵੂਣ ਨਾੜਾਂ ਨੂੜਾਂ ਬਹੁਤ ਮੋਟੀਆਂ ਹਨਾ ਹਵਾਨੇ ਨੂੰ।
ਹਾਂਜੀ ਹਾਂਜੀ। ਭਾਈ ਦੂਜੇ ਸੂਏ ਦਊਗੀ ਪੱਚੀ ਤੀਹ ਕਿਲੋ ਦੁੱਧ ਹੱਸ ਕੇ।
ਹੂੰ ਲਓ ਵੀ, ਹੁਣ ਕਿੰਨਾ ਦੱਸਿਆ ਸੀਗਾ ਜੀ?
ਤੇਰਾਂ ਲੀਟਰ ਇਸ ਟਾਈਮ ਤਿਆਰ ਵੀਰ ਜੀ।
ਤੇਰਾਂ ਲੀਟਰ।
ਹਾਂਜੀ
ਤੇ ਬੱਚਾ ਹੀ ਛੱਡ ਕੇ ਮਿਲਦੀ ਪਸਮ ਦੀ ਸਰ?
ਹਾਂਜੀ ਹਾਂਜੀ, ਬੱਚੇ ਦੇ ਜੀ।
ਬੱਚੇ ਦੇ ਹੀ ਹੈ, ਠੀਕ ਆ, ਬੱਚੇ ਦੇ ਪਸਮਾ, ਬੱਚਾ ਅੱਗੇ ਬੰਨਣਾ ਪੈਂਦਾ ਵੀਰਾਂ ਦਾ।
ਹਾਂਜੀ ਹਾਂਜੀ। ਅੱਗੇ ਬੰਨਣਾ ਪੈਂਦਾ ਬੱਚਾ। ਹਾਂਜੀ
ਤੇ ਥਣ ਥੁਣ ਵੇਖੋ ਦੋਸਤੋ, ਹਰ ਪਾਸਿਓਂ ਬਿਲਕੁਲ ਮੁੱਠੀ ਵਾਲਾ ਥਣ ਆ, ਠੀਕ ਆ। ਚਵਾਈ ਸੋਹਣੀ ਕਰਾਉਂਦੀ ਹੈ ਵੀ ਵੈੜ। ਤੇ ਇਹ ਵੇਖੋ, ਤੇ ਸੂਆ ਪਹਿਲਾ ਹੀ ਹੈ ਜੀ, ਤੇ ਮੂੰਹ ਦੋਂਦੀ ਹੈ ਨਾ?
ਹਾਂਜੀ। ਮੂੰਹੋਂ ਦੋਂਦੀ ਭਾਜੀ।
ਮੂੰਹ ਦੋਂਦੀ ਹੈ, ਠੀਕ ਆ।
ਹਾਂਜੀ
ਬਾਕੀ ਐਚ ਐਫ ਤੇ ਜਿਹੜਾ ਸਾਹੀਵਾਲ ਦਾ ਜਿਹੜਾ ਤੁਸੀਂ ਦੋਸਤੋ ਕ੍ਰੋਸ ਮੰਨ ਲਓ, ਠੀਕ ਆ।
ਹਾਂਜੀ। ਗਰਮੀ ਮਤਲਬ ਘਰਕਣ ਵਾਲੀ ਨਹੀਂ ਗੀ।
ਹਾਂਜੀ ਹਾਂਜੀ, ਇੱਕੋ ਰੰਗ ਆ, ਕਾਲੇ ਰੰਗ ਦੇ ਵਿੱਚ।
ਹਾਂਜੀ।
ਤੇ ਧਾਰ ਧੂਰ ਬਿਲਕੁਲ ਓਕੇ ਆ ਥਣਾਂ ਦੀ?
ਬਹੁਤ ਵਧੀਆ ਜੀ, ਬਹੁਤ ਪੋਲੀ ਬੜੀ ਚਵਾਈ ਇਹਦੀ ਜੀ, ਇੱਕ ਨੰਬਰ ਚਵਾਈ।
ਠੀਕ ਆ, ਠੀਕ ਆ।
ਹਾਂਜੀ।
ਤੇ ਜ਼ਿਆਦਾਤਰ ਆਪਾਂ ਆਪ ਹੀ ਚੋਂਦੇ ਜਾਂ ਭੈਣ ਕੋਈ ਲੇਡੀਜ਼ ਚੋਂਦੇ ਘਰੇ?
ਨਹੀਂ, ਮੈਂ ਵੀ ਚੋਣਾ, ਮੇਰੀ ਵਾਈਫ ਵੀ ਚੋ ਲੈਂਦੀ।
ਮਤਲਬ ਕਿ ਕੋਈ ਅੱਗੇ ਨੈਕਸਟ ਆਉਣ ਵਾਲੇ ਕੋਈ ਭੈਣ ਭਰਾ ਕੋਈ ਚੋ ਸਕਦਾ, ਠੀਕ ਹੈ।
ਹਾਂਜੀ, ਕੋਈ ਕੋਈ ਪ੍ਰੋਬਲਮ ਨਹੀਂ। ਹਾਂਜੀ।
ਤੇ ਸੁਖਵਿੰਦਰ ਵੀਰੇ, ਇਹਦਾ ਲੈਣ ਦੇਣ ਫਿਰ ਕੀ ਹੈ?
ਇਹਦਾ ਲੈਣ ਦੇਣ ਵੀਰੇ ਚਾਲੀ ਹਜ਼ਾਰ ਰੁਪਈਆ।
ਚਾਲੀ ਹੈ, ਚਾਲੀ ਹਜ਼ਾਰ ਲੈਣ ਦੇਣ ਵਾਲਾ ਹੀ ਹੈ ਜਾਂ ਇਹਦੇ 'ਚ ਹੋ ਜੂ ਕੋਈ ਛੋਟ ਛੱਪਾ ਦੱਸ ਦਿਓ ਜੀ।
ਹਾਂਜੀ। ਕਰ ਦਾਂਗੇ ਵੀਰੇ ਹਜ਼ਾਰ, ਇੱਕ ਹਜ਼ਾਰ ਕਰ ਦਾਂਗੇ।
ਹਜ਼ਾਰ ਕੁ, ਠੀਕ ਆ, ਹਜ਼ਾਰ ਵੀਰੋ ਜਿਹੜੀ ਇਹਦੇ 'ਚੋਂ ਮਾਨਤਨ ਹੋ ਜੂਗੀ, ਗੁੰਜਾਇਸ਼ ਆ, ਹਜ਼ਾਰ ਕੁ ਰੁਪਈਆ ਮਾਨਤਨ ਹੋ ਜੂਗਾ ਚਾਲੀ ਹਜ਼ਾਰ ਦੇ ਵਿੱਚੋਂ।
ਹਾਂਜੀ
ਇਹਨੂੰ ਵੀ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਦੇ ਹਾਂ।
ਹਾਂਜੀ।
ਲਓ ਵੀ ਭਰਾਵੋ, ਠੀਕ ਆ, ਕੱਦ ਕਾਠੀ ਫੁੱਲ ਉੱਚਾ, ਵੱਡੀਆਂ ਵਹਿੜਾਂ ਨੇ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ, ਕਿਉਂਕਿ ਐਚ ਐਫ ਤੇ ਸਾਹੀਵਾਲ ਦਾ ਕ੍ਰੋਸਿੰਗ ਤੇ ਫਿਰ ਵੱਡੇ ਕੱਦ ਕਾਠ ਦੇ ਵਿੱਚ ਤਾਂ ਜ਼ਾਹਿਰ ਜੀ ਗੱਲ ਵੀ ਹੋਣਾ ਲਾਜ਼ਮੀ ਆ। ਵਹਿੜਾਂ ਵੀ ਜਿਹੜੀਆਂ ਦੋਸਤੋ ਬਿਲਕੁਲ ਦੁੱਧ ਤੇ ਚੰਗੀਆਂ ਨੇ, ਠੀਕ ਆ। ਜਿਹਨੇ ਵੀਰ ਨੇ ਬਿਲਕੁਲ ਦੁੱਧ ਲੈਣਾ, ਇੱਕ ਮੈਂ ਤੁਹਾਨੂੰ ਪਹਿਲਾਂ ਨੋਟ ਕਰਾ ਦਿੱਤਾ ਸੀ ਵੀ ਇਹ ਵੀ ਗੱਭਣ ਵੀ ਹੈਗੀ ਆ, ਨਾਲ ਬਣੀ ਆ, ਤੇ ਬੇਚਿੰਤ ਹੋ ਕੇ ਤੁਸੀਂ ਲੈ ਕੇ ਜਾ ਸਕਦੇ, ਕਿਉਂਕਿ ਅਗਲੇ ਸੂਬੇ ਦੀ ਜਿਹੜੀ ਆ ਦੋਸਤੋ ਤਿਆਰ ਵੀ ਹੈਗੀ ਆ, ਚੈੱਕ ਪਾਸ ਆ, ਦੁੱਧ ਵੀ ਥੱਲੇ ਹੈਗਾ, ਖੁੱਲ੍ਹਾ ਦੁੱਧ ਆ। ਬਾਰਾਂ ਤੇਰਾਂ ਜੇਕਰ ਆਪਾਂ ਗੱਲ ਕਰ ਲਈਏ ਤਾਂ ਬਿਲਕੁਲ ਸੰਘਣਾ ਦੁੱਧ ਹੈਗਾ। ਉਹ ਵੀਰ ਨੇ ਦੱਸਤਾ ਵੀ ਚੰਗੀ ਵਧੀਆ ਫੈਟ ਵਾਲਾ ਦੁੱਧ ਆ। ਇਸ ਤੋਂ ਬਾਅਦ ਨੈਕਸਟ ਦੋ ਵਹਿੜਾਂ ਤੁਹਾਨੂੰ ਦਿਖਾਤੀਆਂ ਨੇ, ਪੂਰੀ ਜਾਣਕਾਰੀ ਆਪਾਂ ਵੀਰ ਸੁਖਵਿੰਦਰ ਤੋਂ ਲੈ ਕੇ ਸ਼ੇਅਰ ਕਰ ਦਿੱਤੀ ਹੈ। ਨੰਬਰ ਬਾਈ ਦੇ ਸੁਖਵਿੰਦਰ ਦੇ ਆਪਾਂ ਲੈ ਕੇ ਤੁਹਾਡੇ ਨਾਲ ਜਿਹੜੇ ਸਾਂਝੇ ਕਰ ਦਿੰਦੇ ਆ। ਵੀਰ ਨੰਬਰ ਬੋਲ ਦਿਓ ਜੀ।
ਇਕਿਆਸੀ ਨੌ ਅਠਤਾਲੀ ਅਠਾਈ ਚਾਰ ਇਕਵੰਜਾ।
ਹਾਂਜੀ, ਇਹ ਨੰਬਰ ਜਿਹੜੇ ਆ ਦੋਸਤੋ ਵੀਰ ਸੁਖਵਿੰਦਰ ਦੇ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।